ਇਹਨਾਂ ਅਖੌਤੀ ਇਮਾਨਦਾਰਾਂ ਦੀ ਸਰਕਾਰ ਨੂੰ ਕੀ ਨਾਮ ਦਈਏ? ਸਰਕਾਰੀ ਘੁਟਾਲੇ ਜਾਂ ਘੁਟਾਲਿਆਂ ਵਾਲੀ ਸਰਕਾਰ? ਦਿੱਲੀ ਦੇ ਘੁਟਾਲੇਬਾਜ਼ਾਂ ਦੀ ਛਤਰ ਛਾਇਆ ਹੇਠ ਚੱਲ ਰਹੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਨਿਕੰਮੀ ਸਰਕਾਰ ਦੇ ਰਾਜ 'ਚ ਇੱਕ ਹੋਰ ਵੱਡਾ ਘੁਟਾਲਾ ਸਾਹਮਣੇ ਆਇਆ ਹੈ। ਇੱਕ ਅਜਿਹਾ ਦੋ ਨੰਬਰੀ ਘੁਟਾਲਾ ਜਿਸ ਨੂੰ ਦਸਤਾਵੇਜ਼ਾਂ ਜ਼ਰੀਏ ਇੱਕ ਨੰਬਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇੱਕ ਆਰਟੀਆਈ ਐਕਟਿਵਿਸਟ ਦੇ ਖੁਲਾਸੇ ਤੋਂ ਬਾਅਦ ਹੁਣ ਇਹਨਾਂ ਅਖੌਤੀ ਇਮਾਨਦਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਦਰਅਸਲ ਪੰਜਾਬ ਸਰਕਾਰ ਨੇ ਸੜਕ ਸੁਰੱਖਿਆ ਫੋਰਸ ਲਈ ਟੋਇਟਾ ਕੰਪਨੀ ਦੀਆਂ 144 ਹੈਲਿਕਸ ਗੱਡੀਆਂ ਦੀ ਖਰੀਦਦਾਰੀ ਕੀਤੀ ਸੀ, ਜਿਸ 'ਚ ਕਰੀਬ-ਕਰੀਬ 21 ਕਰੋੜ ਤੋਂ ਵੱਧ ਦਾ ਘੁਟਾਲਾ ਸਾਹਮਣੇ ਆਇਆ ਹੈ। ਆਪਣੇ ਭਾਸ਼ਣਾਂ 'ਚ ਇਮਾਨਦਾਰੀ ਦਾ ਰਾਗ ਅਲਪਣ ਵਾਲੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਗ੍ਰਹਿ ਮੰਤਰਾਲੇ ਵੱਲੋਂ 22 ਤੋਂ 25 ਲੱਖ ਰੁਪਏ 'ਚ ਮਿਲਣ ਵਾਲੀ ਗੱਡੀ ਨੂੰ ਕਰੀਬ 37 ਲੱਖ ਰੁਪਏ 'ਚ ਖਰੀਦਿਆ ਗਿਆ। ਆਰਟੀਆਈ ਐਕਟਿਵਿਸਟ ਵੱਲੋਂ ਕੀਤੇ ਖੁਲਾਸਿਆਂ 'ਚ ਇਹ ਦੋ ਵੱਖ-ਵੱਖ ਬਿੱਲ ਦਿਖਾਏ ਗਏ ਨੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਗੱਡੀ ਇੱਕ ਆਮ ਵਿਅਕਤੀ ਵੱਲੋਂ ਮਿਤੀ 7/12/2023 ਨੂੰ ਹੈਲਿਕਸ ਗੱਡੀ ਦਾ ਬੇਸ ਮਾਡਲ 26 ਲੱਖ ਰੁਪਏ 'ਚ ਖਰੀਦਿਆ ਗਿਆ, ਉਹੀ ਮਾਡਲ ਪੰਜਾਬ ਦੇ ਗ੍ਰਹਿ ਵਿਭਾਗ ਵੱਲੋਂ ਮਿਤੀ 15/12/2023 ਨੂੰ ਕਰੀਬ 37 ਲੱਖ ਦਾ ਖਰੀਦਿਆ ਗਿਆ, ਜਿਸ ਦਾ ਮਤਲਬ ਇੱਕ ਗੱਡੀ ਪਿੱਛੇ ਸਿੱਧਾ ਸਿੱਧਾ ਕਰੀਬ 11 ਲੱਖ ਰੁਪਏ ਦਾ ਘੁਟਾਲਾ। ਤੇ ਗ੍ਰਹਿ ਵਿਭਾਗ ਵੱਲੋਂ ਅਜਿਹੀਆਂ 144 ਗੱਡੀਆਂ ਖਰੀਦੀਆਂ ਗਈਆਂ ਨੇ ਤੇ ਜਿਸ ਨਾਲ ਇਹ ਘੁਟਾਲਾ ਕਈ ਕਰੋੜ ਰੁਪਏ ਦਾ ਬਣਦਾ ਹੈ, ਕਿਉਂਕਿ ਟੋਇਟਾ ਕੰਪਨੀ ਇੱਕ ਹੈਲਿਕਸ ਗੱਡੀ ਖਰੀਦਣ ਤੇ ਕਰੀਬ 10 ਲੱਖ ਰੁਪਏ ਤੋਂ ਵੀ ਵੱਧ ਦੀ ਛੋਟ ਦੇ ਰਹੀ ਹੈ। ਤੇ ਜੇਕਰ ਪੰਜਾਬ ਸਰਕਾਰ ਨੇ 144 ਗੱਡੀਆਂ ਖਰੀਦੀਆਂ ਸਨ ਤਾਂ ਇਹ ਛੋਟ 10-15 ਲੱਖ ਰੁਪਏ ਪ੍ਰਤੀ ਗੱਡੀ ਤੱਕ ਜਾ ਸਕਦੀ ਸੀ। ਪਰ ਗ੍ਰਹਿ ਵਿਭਾਗ ਦੀ ਅਜਿਹੀ ਕੀ ਮਜਬੂਰੀ ਸੀ ਕਿ 22 ਤੋਂ 25 ਲੱਖ ਰੁਪਏ 'ਚ ਮਿਲਣ ਵਾਲੀ ਕਰੀਬ 37 ਲੱਖ ਰੁਪਏ ਦੀ ਗੱਡੀ ਇਹਨਾਂ ਵੱਲੋਂ ਖਰੀਦੀ ਗਈ? ਇਹ ਇੱਕ ਵੱਡੀ ਜਾਂਚ ਦਾ ਵਿਸ਼ਾ ਹੈ। ਮਾਨ ਸਾਹਿਬ, ਇੱਥੇ ਸਿਰਫ ਦਾਲ 'ਚ ਕਾਲਾ ਹੀ ਨਹੀਂ, ਸਾਰੀ ਦਾਲ ਹੀ ਕਾਲੀ ਲੱਗ ਰਹੀ ਹੈ, ਕਿਉਂਕਿ ਆਰਟੀਆਈ ਐਕਟਿਵਿਸਟ ਵੱਲੋਂ ਡੀਜੀਪੀ ਪੰਜਾਬ ਨੂੰ ਦਿੱਤੀ ਗਈ ਸ਼ਿਕਾਇਤ 'ਚ ਮੁੱਖ ਮੰਤਰੀ ਦੇ ਓਐਸਡੀ ਰਾਜਵੀਰ ਸਿੰਘ ਘੁੰਮਣ ਦਾ ਵੀ ਜ਼ਿਕਰ ਕੀਤਾ ਹੈ। ਸ਼ਿਕਾਇਤ ਮੁਤਾਬਿਕ ਰਾਜਵੀਰ ਘੁੰਮਣ ਨੂੰ ਇਸ ਸੌਦੇ ਤੋਂ ਬਾਅਦ ਮੋਹਾਲੀ ਦੇ ਟੋਇਟਾ ਸ਼ੋਰੂਮ ਵੱਲੋਂ ਦੋ ਇਨੋਵਾ ਗੱਡੀਆਂ ਵੀ ਗਿਫਟ 'ਚ ਮਿਲੀਆਂ ਨੇ। ਲੋਕਾਂ ਦੇ ਟੈਕਸ ਦੇ ਪੈਸੇ ਨਾਲ ਖਰੀਦੀਆਂ ਸਰਕਾਰੀ ਗੱਡੀਆਂ ਦੇ ਸੌਦੇ ਵਿੱਚੋਂ ਕਰੋੜਾਂ ਦੀ ਮਲਾਈ ਕਿਸ-ਕਿਸ ਨੇ ਖਾਧੀ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਭਗਵੰਤ ਨੂੰ ਆਪਣੇ ਮੰਤਰਾਲੇ ਰਾਹੀਂ ਹੋਏ ਇਸ ਕਰੋੜਾਂ ਦੇ ਘੁਟਾਲੇ ਬਾਰੇ ਸਪਸ਼ਟ ਕਰਨਾ ਚਾਹੀਦਾ ਹੈ ਕਿ ਇਹਨਾਂ ਗੱਡੀਆਂ ਦਾ ਅਨੁਮਾਨਿਤ ਡਿਸਕਾਊਂਟ 21 ਤੋਂ 22 ਕਰੋੜ ਰੁਪਈਆ ਕਿੱਧਰ ਗਿਆ? ਇਸ ਡਿਸਕਾਊਂਟ ਬਾਰੇ ਆਮ ਲੋਕਾਂ ਨੂੰ ਪਤਾ ਹੈ? ਫਿਰ ਪੰਜਾਬ ਸਰਕਾਰ ਨੇ ਪੂਰੀ ਕੀਮਤ ਤੇ ਗੱਡੀਆਂ ਕਿਉਂ ਖਰੀਦੀਆਂ? ਕੀ ਮਾਨ ਸਾਹਿਬ ਇਸ ਘੁਟਾਲੇ ਬਾਰੇ ਕੁਝ ਬੋਲਣਗੇ ਜਾਂ ਫਿਰ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟੋਲਰੈਂਸ ਦੀਆਂ ਵੱਡੀਆਂ ਵੱਡੀਆਂ ਗੱਲਾਂ ਬਾਕੀਆਂ ਗੱਲਾਂ ਵਾਂਗ ਸਿਰਫ ਹਵਾਈ ਗੱਲਾਂ ਬਣ ਕੇ ਰਹਿ ਜਾਣਗੀਆਂ?